ਸਵਰਗਵਾਸੀ ਲੱਗ ਗਿਆ ਹੈ। ਮੈਂ ਕਹਿੰਦਾ ਹਾਂ ਕਿ ਜਦੋਂ ਦਾ ਸਾਡੇ ਨਾਲ ਸੰਬੰਧ ਹੈ, ਮੈਂ ਉਸ ਸ਼ਖਸ ਦੇ ਅੰਦਰੋਂ ਕਦੀ ਕੋਈ ਐਸੀ ਗੱਲ, ਕਦੀ ਉਸ ਬੰਦੇ ਨੇ ਕਦੀ ਕੋਈ ਮਾੜਾ ਨਹੀਂ। ਜਿੱਥੇ ਜਿੱਥੇ ਵੀ ਉਹਨਾਂ ਗਏ ਹਨ, ਉਹਨਾਂ ਨੇ ਇੰਨਾ ਪਿਆਰ ਪਾਇਆ ਕਿ ਸ਼ਾਇਦ ਅਗਲੇ ਜਨਮ 'ਚ ਜਿੱਦਾਂ ਹੁਣੇ ਹੁਣੇ ਭਾਈ ਸਾਹਿਬ ਕੋਈ ਗੁਨਾਹ ਕੀਤਾ ਹੋਏਗਾ ਕਿ ਜਿਹੜੇ ਮਾਂ ਪਿਓ ਦੇ ਕੰਧੇ ਤੇ ਪੁੱਤਰ ਦੀ ਤਾਕਤ ਬਖਸ਼ੇ ਆਪਣੇ ਚਰਨਾਂ ਨਾਲ ਔਰ ਉਹਨਾਂ ਨੂੰ, ਭਾਈ ਸਾਹਿਬ ਨੂੰ ਵੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਚੜ੍ਹਦੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਇਸ ਲਈ ਆਤਮਾ ਨੂੰ।
ਸਾਧ ਸੰਗਤ ਜੀ, ਆਪਾਂ ਸਾਰੇ ਹੀ ਪੜ੍ਹੇ ਲਿਖੇ ਇਨਸਾਨ ਬੈਠੇ ਹਾਂ। ਇਹ ਉਹ ਤਰੀਕ ਹੈ ਜੋ ਆਪਾਂ ਮਾਲਕ ਦੇ ਅੱਗੇ ਲਿਖਾ ਕੇ ਆਉਂਦੇ ਹਾਂ ਵੀ ਇਸ ਤਰੀਕ ਨੂੰ, ਇਸ ਵਕਤ, ਇਸ ਸਮੇਂ ਅਸੀਂ ਜਿਹੜਾ ਤੁਸੀਂ ਆਵਾਜ਼ ਮਾਰੋਗੇ, ਅਸੀਂ ਹਾਜ਼ਰ ਹੋ ਜਾਵਾਂਗੇ। ਜਿੰਨੇ ਮਾਲਕ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ ਸਾਡੇ ਸਤਿਕਾਰਯੋਗ ਚਾਚਾ ਗੁਰਦੀਪ ਸਿੰਘ, ਉਹ ਆਪਣੇ ਸਵਾਸਾਂ ਨੂੰ ਪੂਰਾ ਕਰਦੇ ਹੋਏ ਉਸ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਹਨ। ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਹਾਂ, ਸਿੰਘ ਅਤੇ ਕਾਨੂੰਗੋ ਲਖਵਿੰਦਰਜੀਤ ਸਿੰਘ, ਉਹਨਾਂ ਤੋਂ ਇਹਨਾਂ ਚਾਚੇ ਗੁਰਦੀਪ ਸਿੰਘ ਦਾ ਅਲੱਗ ਹੀ ਸੁਭਾਅ ਸੀਗਾ। ਮੌਤ ਹੋਣ ਤੋਂ ਪਹਿਲਾਂ ਮਾਤਾ ਜੀ ਨਾਲ ਮੈਂ ਗੱਲ ਕਰ ਰਿਹਾ ਸੀ ਘਰ ਵੀ ਮਾਤਾ ਜੀ, ਮਹੱਲੇ ਵਿੱਚ ਅਸੀਂ ਇਹਨਾਂ ਨੂੰ ਛੋਟੇ ਨਾਂ ਨਾਲ ਜ਼ਿਆਦਾ ਜਾਣਦੇ ਹਾਂ, ਇਹਨਾਂ ਦਾ ਛੋਟਾ ਨਾਂ ਸਾਈਂ ਰੱਖਿਆ ਸੀਗਾ। ਤੇ ਮਾਤਾ ਸਾਡੀ ਜੀ ਨੇ ਦੱਸਿਆ, ਕਹਿੰਦੀ ਬੇਟੇ, ਜਦੋਂ ਅਸੀਂ ਕੋਠੀਆਂ ਬਣਾਉਂਦੇ ਸਨ, ਇੱਕ ਪੜ੍ਹੇ ਲਿਖੇ ਹੋਣ ਦੇ ਨਾਤੇ ਫਾਦਰ ਸਾਹਿਬ ਸਾਡੇ ਘੱਟ ਪੜ੍ਹੇ ਹੋਣ ਕਰਕੇ ਇਹਨਾਂ ਦੀ ਸਲਾਹ ਵੀ ਲੈਣੀ ਤੇ ਕਈ ਵਾਰੀ ਇਹਨਾਂ ਨੇ ਆਪ ਹੀ ਚਲੇ ਜਾਣਾ, ਜਾ ਕੇ ਸਲਾਹ ਉਹ ਦੇਣੀ ਵੀ ਪਾਉ ਵੀ ਚਾਚਾ ਜੀ ਚੱਲ ਵਸੇ ਨੇ। ਤੇ ਮਾਤਾ ਜੀ ਨੇ ਬੜਾ ਦੁੱਖ ਜਿਹੜਾ ਉਹ ਮਹਿਸੂਸ ਕੀਤਾ। ਇਸ ਤਰੀਕੇ ਨਾਲ ਹੁਣੇ ਦੱਸ ਕੇ ਗਏ ਸਨ ਵੀ ਜਿਸ ਦੇ ਬਾਪ ਦੇ ਬੱਚਿਆਂ ਦੀ ਕੰਧਿਆਂ ਦੇ ਉੱਤੇ ਡੈੱਡ ਬੋਡੀ ਜਾਣੀ, ਬੜੇ ਹੌਸਲੇ ਨਾਲ ਉਹ ਬਰਦਾਸ਼ਤ ਹੁੰਦਾ ਹੈ। ਇਹ ਉਹ ਘਾਟਾ ਪਿਆ ਹੈ ਜੋ ਨਾ ਪੂਰਾ ਹੋਣ ਵਾਲਾ ਘਾਟਾ ਹੈ। ਕੋਈ ਸਾਡੀ ਚਾਚੀ ਕਮਲੇਸ਼ ਕੌਰ ਜੀ ਕੋਲ ਚਲੇ ਗਏ ਹਨ। ਆਪਣੀ ਬੇਟੀ ਨੂੰ ਬਹੁਤ ਵੱਡਾ ਜਿਹੜਾ ਘਾਟਾ ਪਿਆ ਹੈ, ਉਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਤੇ ਭਰਾ ਕਿੱਦਾਂ ਦਾ ਹੋਣਾ ਚਾਹੀਦਾ? ਪਿਆਰ ਇੱਕ ਹੀਰੇ ਵਰਗਾ ਹੁੰਦਾ ਹੈ ਵੀ ਜਿੰਨੀ ਚਿਰ ਤੇ ਜੁੜਿਆ ਹੈ, ਉਹ ਹੀਰੇ ਦੀ ਬਹੁਤ ਵੱਡੀ ਕੀਮਤ ਹੁੰਦੀ ਹੈ।
ਜਦੋਂ ਯਾਰੀ ਟੁੱਟ ਜਾਂਦਾ ਹੈ ਤੇ ਉਸ ਦੀ ਕੀਮਤ ਖਤਮ ਹੋ ਜਾਂਦੀ ਹੈ। ਤੇ ਜਿਹੜਾ ਇੱਕ ਭਰਾ ਚਾਰਾਂ ਵਿੱਚੋਂ ਵਿਛੜ ਕੇ ਚਲਾ ਗਿਆ ਹੈ, ਜਦੋਂ ਭਰਾ ਵਿਛੜ ਜਾਣ ਤੇ ਦੁੱਖ ਉਦੋਂ ਪਤਾ ਲੱਗਦਾ ਹੈ ਵੀ ਜਿਸ ਤਨ ਲਾਗੇ ਸੋ ਤਨ ਜਾਣੇ, ਵੀ ਉਦੋਂ ਕਿੱਡਾ ਵੱਡਾ ਦੁੱਖ ਹੁੰਦਾ ਹੈ ਵੀ ਨਾਲ ਦਾ ਜੰਮਿਆ ਜਿਹੜਾ ਚਲਾ ਗਿਆ ਹੈ। ਤੇ ਸੋ ਭਰਾ ਲੜੇ ਵੀ ਹੋਣ, ਗੁੱਸੇ ਵੀ ਹੋਣ, ਟੁੱਟ ਵੀ ਜਾਣ, ਲੇਕਿਨ ਭਰਾ ਮਾਲਕ ਅੱਗੇ ਅਰਦਾਸ ਕਰਦੇ ਸੱਚੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰੀ, ਟੇਢੀਆਂ ਮੇਢੀਆਂ ਜੂਨਾਂ ਤੋਂ ਬਚਾ ਕੇ ਆਪਣੇ ਚਰਨਾਂ ਦੇ ਵਿੱਚ ਰੱਖੀ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੀ। ਅਕਾਲ ਪੁਰਖ ਅੱਗੇ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਸਾਡੀ ਭੈਣ ਜੀ ਨੂੰ, ਸਾਡੀ ਚਾਚੀ ਜੀ ਨੂੰ ਇਹ ਜੋ ਦਾ ਦੁੱਖ ਹੈ ਉਹ ਸਹਿਣ ਕਰਨ ਦਾ ਉਦਮ ਤੇ ਬਲ ਬਖਸ਼ਿਸ਼ ਕਰੀ। ਅੰਤ ਵਿੱਚ ਸੰਮਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸਿਉ ਮੇਲ। ਸਾਰਿਆਂ ਨੇ ਅਰਦਾਸ ਕਰਨੀ ਹੈ ਪਿੱਛੇ ਪਰਿਵਾਰ ਦੀ ਚੜ੍ਹਦੀ ਕਲਾ, ਵਿਛੜੀ ਹੋਈ ਸ਼ਰਧਾ ਨੂੰ, ਵਿਛੜੀ ਹੋਈ ਰੂਹ ਜਿਹੜੀ ਉਹਨਾਂ ਨੂੰ ਮਾਲਕ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਿਵਾਰ ਵੱਲੋਂ ਆਪ ਸਭ ਸੰਗਤਾਂ ਦਾ ਧੰਨਵਾਦ ਹੈ ਜੋ ਵਿਛੜੀ ਆਤਮਾ ਦੇ ਨਿਮਿਤ ਉਹਨਾਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਹਾਜ਼ਰੀਆਂ ਭਰੀਆਂ ਹਨ, ਪਰਿਵਾਰ ਨਾਲ ਦੁੱਖ ਵੰਡਾਇਆ ਹੈ। ਸਮਾਗਮ ਦੀ ਸਮਾਪਤੀ ਹੈ। ਸਾਧ ਸੰਗਤਾਂ ਦੇ ਪ੍ਰਸਾਦ।